ਸਤਿ ਸ੍ਰੀ ਅਕਾਲ ਸਾਰੇ ਯਾਰਾਂ ਮਿੱਤਰਾਂ ਨੂੰ, ਠੀਕ ਠਾਕ, ਚੜ੍ਹਦੀ ਕਲਾ। ਅੱਜ ਆਪਾਂ ਗੱਲ ਕਰਨੀ ਆ ਯਾਰ ਦੋ ਵਿਸ਼ਿਆਂ 'ਤੇ। ਇੱਕ ਤਾਂ ਇਹ ਵੀ ਜਿਵੇਂ ਕਿਸੇ ਕੋਲ ਤਾਂ ਬਹੁਤ ਪੈਸੇ ਆ, ਰੱਖ ਰੱਖ ਕੇ ਭੁੱਲਦਾ, ਕਿਸੇ ਦੇ ਘਰ ਰੋਟੀ ਨਹੀਂ ਪੱਕਦੀ, ਵਿਚਾਰੇ ਦਾ ਕੋਈ ਕੰਮ ਨਹੀਂ ਚੱਲਦਾ। ਲੋਕ ਮਦਦ ਕਰਦੇ ਵੀ ਆ ਗਰੀਬਾਂ ਦੀ, ਪਰ ਮਦਦ ਕਰਨ ਕਰਨ ਵਿੱਚ ਫਰਕ ਆ। ਜਿਵੇਂ ਕਿਸੇ ਨੂੰ ਕਿਸੇ ਨੇ ਕੋਈ ਪੈਸੇ ਦੇ ਤੇ, 1000 ਰੁਪਈਆ ਦੇ ਦਿੱਤਾ, 2000 ਦਿੱਤਾ, ਉਹਨੇ ਖਾ ਲਿਆ, ਖਾ ਕੇ ਫਿਰ ਮੁੱਕ ਗਏ, ਫਿਰ ਉਹਨੂੰ ਦੇ ਦੂ, ਫਿਰ ਖਾ ਲੂਗਾ। ਯਾਰ ਠੀਕ ਆ, ਇਹ ਵੀ ਮਦਦ ਜਿੰਨੀ ਕਰਨੀ ਕਰੋ, ਪਰ ਜੇ ਅਸੀਂ ਮਦਦ ਸਹੀ ਢੰਗ ਨਾਲ ਕਰਨੀ ਆ, ਕਿਸੇ ਕੋਈ ਗਰੀਬ ਬੰਦਾ, ਉਹਨੂੰ ਵਾਰ-ਵਾਰ ਪੈਸੇ ਦੇਣ ਨਾਲੋਂ ਉਹਦਾ ਕੰਮ ਚਲਾ ਦਿਓ। ਕੋਈ ਕਿਸੇ ਨੂੰ ਕੋਈ ਆਟੋ ਲੈ ਦਿਓ ਕਿਸ਼ਤਾਂ 'ਤੇ, ਇੱਕ ਵਾਰੀ ਪੈਸੇ ਦੇ ਕੇ ਉਹ ਨਾਲੇ ਕਮਾਈ ਕਰੂ, ਕਿਸ਼ਤਾਂ ਮੋੜੂ, ਕੇਰਾਂ ਕੰਮ ਚਲਾਉਣ ਦੀ ਗੱਲ ਆ। ਇਕੱਲੇ ਆਟੋ ਦੇ ਤਾਂ ਆਪਾਂ ਉਦਾਹਰਨ ਦਿੰਦੇ ਹਾਂ, ਇਸ ਤਰ੍ਹਾਂ ਦੇ ਅਨੇਕਾਂ ਕੰਮ ਆ। ਜਿਵੇਂ ਕਿਸੇ ਦੇ ਕੋਈ ਗਰੀਬ ਬੰਦਾ, ਉਹਦੀ ਮਦਦ ਜਿਹੜੀ ਕਰਨੀ ਕਰਨੀ ਆ, ਵੱਡੀ ਮਦਦ ਇਹ ਆ ਵੀ ਉਹਦੇ ਬੱਚਿਆਂ ਦੀ ਸਕੂਲੇ ਫੀਸ ਭਰ ਦਿਓ, ਉਹਦੇ ਬੱਚੇ ਪੜ੍ਹ ਜਾਣਗੇ ਅਤੇ ਉਹਦੀ ਗਰੀਬੀ ਚੱਕੀ ਜਾਊਗੀ। ਜੇ ਤੁਸੀਂ ਉਹਨੂੰ ਪੈਸੇ ਦੇ ਕੇ ਆਟੇ ਲੂਣ ਨੂੰ ਦੇਈ ਗਏ, ਉਹ ਖਾ ਲਏ ਬਸ ਸੌਂ ਗਿਆ, ਖਾ ਲਏ ਸੌਂ ਗਿਆ, ਉਹਨੇ ਤੁਹਾਡੇ 'ਤੇ ਨਿਰਭਰ ਹੋ ਜਾਣਾ। ਉਹਨੂੰ ਜੇ ਤੁਸੀਂ ਕਾਮਯਾਬ ਬਣਾਉਣਾ ਚਾਹੁੰਦੇ ਆ, ਉਹਦੇ ਬੱਚਿਆਂ ਦੀ ਫੀਸ ਭਰੋ, ਸਕੂਲੇ ਚੰਗੇ ਪੜ੍ਹਨ ਲਾ ਦਿਓ, ਵਰਦੀਆਂ ਲੈ ਦਿਓ, ਬੱਚੇ ਵੱਡੇ ਹੋਣਗੇ, ਮਾਂ ਪਿਓ ਨੂੰ ਸੁੱਖ ਦੇਣਗੇ, ਨਾਲੇ ਤੁਹਾਡੇ ਗੁਣ ਗਾਉਣਗੇ। ਇਸ ਕਰਕੇ ਜਿਹੜੀ ਆਪਣੀ ਮਦਦ ਆ, ਇਹਨੂੰ ਸਹੀ ਢੰਗ ਨਾਲ ਵਰਤੋ। ਠੀਕ ਆ, ਜੇ ਗਰੀਬ ਕੋਈ ਬਿਮਾਰ ਠਮਾਰ ਆ, ਕੋਈ ਢਿੱਲਾ ਮੱਸਾ, ਮੈਂ ਇਹ ਨਹੀਂ ਕਹਿੰਦਾ ਪੈਸੇ ਨਾ ਦਿਓ, ਪੈਸੇ ਉਹਨੂੰ ਦਿਓ ਜਿੰਨੀ ਲੋੜ ਆ, ਪਰ ਕੋਸ਼ਿਸ਼ ਇਹ ਕਰੋ ਵੀ ਗਰੀਬ ਦਾ ਕੰਮ ਚੱਲੇ। ਜਦੋਂ ਕੰਮ ਚੱਲੂ, ਉਹ ਲੰਬਾ ਟਾਈਮ ਆਪਦਾ ਕੰਮ ਕਰ ਸਕਦਾ, ਪੈਸੇ ਕਮਾ ਸਕਦਾ। ਜੇ ਤੁਸੀਂ ਹੁਣ ਆਏ ਉਹਨੂੰ ਪੈਸੇ ਦੇ ਤੇ, ਕੱਲ੍ਹ ਅੱਜ ਤੁਸੀਂ ਦੇ ਤੇ, ਕੱਲ੍ਹ ਕੋਈ ਹੋਰ ਦੇ ਗਿਆ, ਫਿਰ ਤਾਂ ਉਹਦਾ ਕੰਮ ਚੱਲਣਾ ਨਹੀਂ ਗਾ। ਜਿਵੇਂ ਸੇਮ ਆਪਾਂ ਜਿਵੇਂ ਕਿ ਆਪਾਂ ਮੰਨ ਲਓ ਕਿਸੇ ਕੋਈ ਜਾਨਵਰ ਨੂੰ ਕੋਈ ਪਾਉਣ ਲੱਗ ਜਾਈਏ, ਕਬੂਤਰਾਂ ਨੂੰ ਦਾਣੇ ਪਾਉਣ ਲੱਗ ਜਾਈਏ, ਕੋਈ ਹੋਰ ਲੱਗ ਜਾਈਏ ਇੱਥੇ, ਠੀਕ ਆ, ਕੋਈ ਜਾਨਵਰ ਪੰਛੀ ਆਉਂਦੇ ਆ, ਪਾਉਂਦੇ ਆ, ਰੋਜ਼ ਪਾ ਦਿਓ। ਤੁਸੀਂ 2 ਦਿਨ ਕੰਮ 'ਤੇ ਨਾ ਜਾਓਗੇ ਤਾਂ ਉਹਦਾ ਉਸੇ ਆਸ 'ਤੇ ਆਉਣਗੇ ਵੀ ਠੀਕ ਆ, ਅੱਜ ਫਿਰ ਦਾਣੇ ਉੱਥੇ ਮਿਲ ਜਾਣੇ ਆ, ਭੁੱਖੇ ਮਰਨ ਲੱਗ ਜਾਣਗੇ। ਠੀਕ ਆ, ਤੁਹਾਨੂੰ ਪਤਾ ਹੀ ਆ ਇਹ ਵੀ ਤੁਹਾਨੂੰ ਇੰਨਾ ਨਾ ਆਪਦੇ ਆਪ ਸਿੱਟੋ ਵੀ ਉਹ ਬੰਦਾ ਕੰਮ ਕਰਨ ਜੋਗਾ ਰਹੇ ਨਾ, ਮਦਦ ਜ਼ਰੂਰ ਕਰੋ। ਇੱਕ ਗੱਲ ਹੋਰ ਦੂਸਰੀ ਇਹ ਆ ਬਈ ਹੁਣ ਜਿਵੇਂ ਇਹਦੇ ਵਿੱਚ ਇੱਕ ਹੋਰ ਆਪਾਂ ਦੂਜੀ ਗੱਲ ਐਡ ਕਰਦੇ ਹਾਂ ਵੀ ਜਿਵੇਂ ਕਈ ਬੰਦੇ ਕਹਿੰਦੇ ਆ ਵੀ ਫਲਾਨਾ ਬੰਦਾ ਕੋਈ ਜਾਂ ਚੀਜ਼ ਦਿੰਦਾ ਨਹੀਂ ਗਾ, ਮੈਂ ਉਹ ਤੋਂ ਚੀਜ਼ ਮੰਗੀ, ਸਕੂਟਰ, ਗੱਡੀ ਜਾਂ ਮੰਗੀ, ਉਹ ਦਿੰਦਾ ਨਹੀਂ ਗਾ। ਤੁਹਾਨੂੰ ਮੈਂ ਦੱਸਦਾ ਇਹਦਾ ਕੀ ਕਾਰਨ ਆ। ਤੁਸੀਂ ਕਿਸੇ ਤੋਂ ਕੋਈ ਚੀਜ਼ ਮੰਗਦੇ ਆ, ਤੁਸੀਂ ਉਹ ਤੋਂ ਚੀਜ਼ ਮੰਗੀ ਆ, ਤੁਹਾਨੂੰ ਦੁਬਾਰੇ ਬੰਦਾ ਆਪ ਕਹੂਗਾ ਬਈ ਚੀਜ਼ ਲੈ ਜਾਣੀ ਆ, ਦੁਬਾਰੇ ਪੁੱਛੂਗਾ ਆਪ। ਤੁਸੀਂ ਕਹੋਗੇ ਕਿਵੇਂ ਹੋ ਜੂ ਯਾਰ? ਇੱਕ ਵਾਰ ਚੀਜ਼ ਤੁਸੀਂ ਕਿਸੇ ਲੈ ਕੇ ਜਾਓ ਨਾ ਕਿਸੇ ਦੀ, ਤੁਹਾਨੂੰ ਬੰਦਾ ਦੁਬਾਰੇ ਕਹੂਗਾ ਬਾਈ ਮੇਰੀ ਗੱਡੀ ਕਦੋਂ ਲੈ ਕੇ ਜਾਣੀ ਆ, ਲੋੜ ਆ ਤਾਂ ਲੈ ਜਾ ਕਰ। ਪਤਾ ਕਿਵੇਂ ਕਹੂਗਾ ਉਹ? ਜਿਵੇਂ ਮੰਨ ਲਓ ਤੁਸੀਂ ਕਿਸੇ ਦੀ ਗੱਡੀ ਜਾਂ ਮੋਟਰਸਾਈਕਲ ਮੰਗ ਕੇ ਲੈ ਜਾਂਦੇ ਆ, ਠੀਕ ਆ, ਤੁਸੀਂ ਲੁਧਿਆਣੇ ਜਾਣਾ ਜਾਂ ਕਿਤੇ ਵੀ ਜਾਣਾ, ਤੁਸੀਂ ਪਤਾ ਕੀ ਕਰਦੇ ਆ? ਤੇਲ ਪਵਾਉਂਦੇ ਆ ਉਹਦੇ 'ਚ ਮਿਣ ਚੁਣ ਕੇ ਵੀ ਠੀਕ ਆ, ਇੰਨੀ ਐਵਰੇਜ ਕੱਢ, ਇੰਨਾ ਤੇਲ ਪਾ ਲਓ। ਕਿਉਂ ਬਈ? ਜਿਹਦੀ ਗੱਡੀ ਤੁਸੀਂ ਮੋਟਰਸਾਈਕਲ ਲੈ ਕੇ ਚੱਲੇ ਆ, ਗੱਡੀ ਮੰਨੋ, ਗੱਡੀ ਲੈ ਕੇ ਚੱਲੇ ਆ, ਉਹਦੀ ਕਸਾਈ ਹੋਰ ਨਹੀਂ ਹੁੰਦੀ? ਟਾਇਰ ਘਸਦੇ ਆ ਉਹਦੇ, ਹੋਰ ਉਹਦਾ ਇੰਜਨ ਦਾ ਕਿੰਨਾ ਸਾਰਾ ਕੰਮ ਬਾਅਦ 'ਚ ਕਰਾਉਣਾ ਬੰਦੇ ਨੇ, ਸਰਵਿਸ ਕਰਾਉਣੀ ਆ। ਜੇ ਤੁਸੀਂ ਗੱਡੀ ਲੈ ਕੇ ਗਏ ਆ, ਜਿੰਨਾ ਤਾਂ ਤੇਲ ਗੱਡੀ ਖਾਂਦੀ ਆ, ਦੁੱਗਣਾ ਨਾ ਸਹੀ, ਡੂਢਾ ਹੀ ਪਵਾ ਦਿਓ।
ਠੀਕ ਆ। ਤੁਸੀਂ ਗੱਡੀ ਕਿਰਾਏ 'ਤੇ ਕਰਕੇ ਲੈ ਕੇ ਜਾਂਦੇ ਆ, ਤੁਸੀਂ ਕਿੰਨਾ ਖਰਚਾ ਕਰਦੇ ਆ। ਜੇ ਤੁਸੀਂ ਉਸ ਤੋਂ ਗੱਡੀ ਦਾ ਵੱਧ ਤੇਲ ਪਾ ਕੇ ਦਿਓਗੇ, ਉਹਦੇ ਘਰੇ ਗੱਡੀ ਖੜ੍ਹੀ ਕਰੋਗੇ ਔਰ ਗੱਡੀ ਧੋ ਸਵਾਰ ਕੇ ਦਿਓਗੇ ਅਗਲੇ ਨੂੰ, ਉਹ ਦੇਖੂਗਾ ਯਾਰ ਬੰਦੇ ਨੇ ਤੇਲ ਵੱਧ ਪਵਾਇਆ, ਗੱਡੀ ਸਾਂਭ ਕੇ ਚਲਾਈ ਅਤੇ ਕੋਈ ਗੱਲ ਨਹੀਂ ਵੀ ਇਹਦਾ ਭਲਾ ਵੀ ਹੋ ਗਿਆ। ਤੁਹਾਡਾ ਫਾਇਦਾ ਉਹ 'ਚ ਹੈਗਾ, ਤੁਸੀਂ ਕਿਰਾਏ 'ਤੇ ਕਰਕੇ ਲੈ ਕੇ, ਤੁਹਾਨੂੰ ਬੰਦਾ ਕਦੇ ਜਵਾਬ ਨਹੀਂ ਦਊਗਾ। ਇਕੱਲੀ ਗੱਡੀ ਦੀ ਗੱਲ ਨਹੀਂ ਹੈਗੀ, ਤੁਸੀਂ ਕਿਸੇ ਤੋਂ ਕੋਈ ਚੀਜ਼ ਲੈਂਦੇ ਆ, ਜਿਵੇਂ ਮੰਨ ਲਓ ਕਿਸੇ ਤੋਂ ਬੁੱਕ ਲਈ, ਕਿਤਾਬ ਤੁਸੀਂ ਪੜ੍ਹਨ ਲਈ ਕਿਸੇ ਤੋਂ ਲਈ, ਉਹਨੂੰ ਤੁਸੀਂ ਪੜ੍ਹਿਆ, ਉਸ ਤੋਂ ਬਾਅਦ ਦੇਖੋ ਉਹਦੀ ਜਿਲਦ ਪਾਟੀ ਕਿਤੋਂ ਹੋਰ, ਉਹਦਾ ਨਵੀਂ ਜਿਲਦ ਚੜ੍ਹਾ ਦਿਓ, ਠੀਕ ਆ, ਉਹਦੇ ਪੇਜ ਸਿੱਧੇ ਕਰ ਦਿਓ, ਬੰਦੇ ਨੂੰ ਵਾਪਸ ਕਰ ਦਿਓ। ਕਿਤਾਬ ਦੀ ਇੱਕ ਥੋੜ੍ਹੀ ਉਦਾਹਰਨ ਹੀ ਆ, ਤੁਸੀਂ ਉਹਨੂੰ ਮੋੜੋਗੇ, ਉਹ ਕਹੂਗਾ ਠੀਕ ਆ, ਬੰਦੇ ਨੇ ਯਾਰ ਕਿਤਾਬ ਪੜ੍ਹੀ ਅਤੇ ਵਧੀਆ ਬਣਾ ਕੇ ਮੋੜੀ। ਕੋਈ ਵੀ ਚੀਜ਼ ਤੁਸੀਂ ਕਿਸੇ ਤੋਂ ਲਿਆਉਂਦੇ ਆ, ਉਹਨੂੰ ਜਦੋਂ ਮੋੜਨੀ ਆ, ਉਸ ਤੋਂ ਵਧੀਆ ਬਣਾ ਕੇ ਮੋੜੋ, ਠੀਕ ਆ। ਲੋਕ ਕੀ ਕਰਦੇ ਆ, ਚੀਜ਼ ਮੰਗ ਲਈ ਕਿਸੇ ਦੀ, ਹਾਂ ਵੀ ਪਹਿਲਾਂ ਤੇਲ ਦੇਖਣਾ ਹੈਗਾ ਇਹ 'ਚ, ਉਹ ਬੰਦੇ ਦਾ ਤੇਲ ਫੂਕ ਕੇ ਆਉਣਾ ਦੁਬਾਰੇ ਵੀ ਤਾਂ ਕਿ ਬੰਦਾ ਅਗਾਂਹ ਨੂੰ ਤੁਹਾਨੂੰ ਦੂਰੋਂ ਜਵਾਬ ਦੇ ਦੇਵੇ। ਭਾਈ ਇਹਦੀ ਕਮੀ ਆਪਣੀ ਵੀ ਆ, ਜੇ ਕਿਸੇ ਚੀਜ਼ ਮੰਗਣੀ ਆ, ਉਹਨੂੰ ਉਸ ਤੋਂ ਵਧੀਆ ਬਣਾ ਕੇ ਦਿਓ, ਬੰਦਾ ਅਗਾਂਹ ਨੂੰ ਤੁਹਾਨੂੰ ਜਵਾਬ ਨਾ ਦੇਵੇ। ਫਿਰ ਇੱਕ ਗੱਲ ਹੋਰ ਆ, ਕਿਸੇ ਤੋਂ ਚੀਜ਼ ਤਾਂ ਮੰਗ ਲੈਣੀ ਆ, ਕੱਲ੍ਹ ਨੂੰ ਬੰਦਾ ਜੇ ਕੰਮ ਕਹਿ ਦੇ ਯਾਰ 10 ਮਿੰਟ ਲਵਾ ਦੇ, ਕੰਮ ਕਰਾ ਦੇ, ਉਦੋਂ ਕਹਿਣਾ ਨਹੀਂ ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ। ਜਦੋਂ ਵੀ ਅਗਲਾ ਤੁਹਾਨੂੰ ਜਵਾਬ ਨਹੀਂ ਦਿੰਦਾ, ਤੁਸੀਂ ਉਹਦੇ ਨਾਲ ਖੜ੍ਹੋ। ਜੇ ਤਕੜਾ ਬੰਦਾ ਕੋਈ ਕਿਸੇ ਨੂੰ ਕੋਈ ਮਦਦ ਇਸ ਤਰ੍ਹਾਂ ਕਰ ਦਿੰਦਾ, ਕੋਈ ਕਿਸੇ ਨੂੰ ਕੋਈ ਸਾਧਨ ਦੇ ਦਿੰਦਾ, ਤਾਂ ਮਾੜੇ ਬੰਦੇ ਕੋਲ ਸਾਧਨ ਤਾਂ ਹੈ ਨਹੀਂ, ਉਹਦਾ ਆਪ ਤਾਂ ਹੈਗਾ ਵਾ। ਉਹਨੂੰ ਕਹਿਣਾ ਚਾਹੀਦਾ ਬਾਈ ਅੱਜ ਮੈਂ ਤੇਰੀ ਗੱਡੀ ਲੈ ਕੇ ਚੱਲਿਆ, ਮੇਰਾ ਡੰਗ ਸਰ ਗਿਆ, thank you. ਤੁਹਾਨੂੰ ਕੋਈ ਲੋੜ ਪੈਂਦੀ ਆ, ਮੇਰੇ ਕੋਲ ਗੱਡੀ ਤਾਂ ਹੈ ਨਹੀਂ ਗੀ, ਮੇਰੇ ਕੋਲ ਆਹ ਚੀਜ਼ ਤਾਂ ਹੈ ਨਹੀਂ ਕਿ ਤੁਸੀਂ ਮੈਨੂੰ ਦੱਸਿਓ, ਹਨੇਰੇ ਸਵੇਰੇ ਜਦੋਂ ਆਵਾਜ਼ ਮਰਜ਼ੀ ਮਾਰਿਓ, ਮੈਂ ਤੁਹਾਡੇ ਕੋਲ ਹਾਜ਼ਰ ਹਾਂ। ਅਤੇ ਇਸ ਕਰਕੇ ਭਾਈ ਭਾਈਬੰਦੀ ਬਣਾ ਕੇ ਰੱਖੋ, ਠੀਕ ਆ। ਲੜਨ ਲੁੜਨ ਦਾ ਕੋਈ ਫਾਇਦਾ ਨਹੀਂ, ਚਾਰ ਚੁਫੇਰੇ ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ। ਇੱਕ ਚੀਜ਼ ਹੋਰ ਸੱਚ ਮੈਂ ਯਾਰ ਮੈਨੂੰ ਗੱਲ ਚੇਤੇ ਆ ਗਈ, ਆਪਾਂ ਗੱਲ ਐਡ ਕਰ ਦਈਏ ਵੀ ਜਿਵੇਂ ਆਪਾਂ ਕਹਿੰਦੇ ਹਾਂ ਮਿੱਤਰ ਆ, ਮਿੱਤਰ ਚਲੋ ਇੱਕ ਦੂਜੇ ਦਾ ਫਾਇਦਾ ਕਰਦੇ ਆ, ਕਿਸੇ ਦਾ ਕੰਮ ਚਲਾਉਣ ਜਾਂ ਕਿਵੇਂ ਵੀ। ਤੁਸੀਂ ਇੱਕ ਗੱਲ ਸੋਚੋ ਵੀ ਜੇ ਬੰਦੇ ਦਾ ਨਾ ਜਿਹੜਾ ਮਿੱਤਰ ਆਪਣੇ ਔਖੇ ਵੇਲੇ ਛੱਡ ਜੇ ਆਪਾਂ ਨੂੰ, ਆਪਣਾ ਕੰਮ ਚਲਾਉਣ 'ਚ ਉਹਦਾ ਪੂਰਾ ਯੋਗਦਾਨ ਆ। ਜਿਹੜਾ ਮਿੱਤਰ ਜਾਂ ਰਿਸ਼ਤੇਦਾਰ ਆਪਣਾ ਕੋਈ ਆਪਾਂ ਨੂੰ ਆਪਣੇ ਔਖੇ ਵੇਲੇ ਛੱਡ ਜੇ ਨਾ, ਆਪਾਂ ਨੂੰ ਕਾਮਯਾਬ ਹੋਣ 'ਚ ਉਹਦਾ ਫੁੱਲ ਰੋਲ ਆ। ਤੁਸੀਂ ਸੋਚੋਗੇ ਕਿਵੇਂ ਵੀ ਜਿਹੜੇ ਨਾਲ ਖੜ੍ਹੇ ਆ ਉਹਨਾਂ ਦਾ ਯੋਗਦਾਨ ਹੈਗਾ, ਜਿਹੜੇ ਛੱਡ ਗਏ ਉਹਨਾਂ ਦਾ ਯੋਗਦਾਨ ਕਿਵੇਂ ਆ? ਉਹ ਇਸ ਤਰ੍ਹਾਂ ਵਾ, ਜਿਹੜੇ ਤੁਹਾਡੇ ਮਿੱਤਰ ਜਾਂ ਰਿਸ਼ਤੇਦਾਰ ਜਾਂ ਤੁਹਾਡੇ ਨੇੜੇ ਦੇ ਬੰਦੇ ਤੁਹਾਨੂੰ ਔਖੇ ਟਾਈਮ ਛੱਡ ਗਏ, ਤੁਹਾਡਾ ਫਾਇਦਾ ਉਹ ਕਿਵੇਂ ਕਰ ਗਏ? ਤੁਸੀਂ ਸਮਰੱਥ ਹੋ ਗਏ ਦੇ ਕਰਨ ਦੇ ਬਈ ਤੁਸੀਂ ਕੰਮ ਕਰ ਸਕਦੇ ਆ, ਨਹੀਂ ਤਾਂ ਤੁਸੀਂ ਉਹਨਾਂ ਦੇ ਆਸਰੇ ਖੜ੍ਹੇ ਬੈਠੇ ਸੀਗੇ, ਤੁਸੀਂ ਤਾਂ ਕੰਮ ਕਰਨਾ ਨਹੀਂ ਸੀਗਾ, ਤੁਸੀਂ ਕਹਿਣਾ ਠੀਕ ਆ ਆਪਣੇ ਨਾਲ ਖੜ੍ਹੇ ਆ। ਜਦੋਂ ਤੁਹਾਨੂੰ ਇਕੱਲਿਆਂ ਨੂੰ ਛੱਡਿਆ, ਤੁਹਾਨੂੰ ਔਖਿਆਈ ਹੋਈ, ਤੁਹਾਨੂੰ ਆਪਦੇ ਆਪ ਦੁੱਖਾਂ ਨਾਲ ਲੜਨ ਦੀ ਹਿੰਮਤ ਪਈ। ਇਸ ਕਰਕੇ ਆਪਾਂ ਕਹਿ ਸਕਦੇ ਉਹਨਾਂ ਨੇ ਆਪਣਾ ਬੇਸ਼ੱਕ ਪਿੱਛੇ ਹਟ ਗਏ, ਪਰ ਆਪਣਾ ਫਾਇਦਾ ਕੀਤਾ। ਜੇ ਆਪਣੇ ਨਾਲ ਖੜ੍ਹੇ ਰਹਿੰਦੇ, ਆਪਾਂ ਇੰਨੇ ਤਾਕਤਵਰ ਨਹੀਂ ਬਣਨਾ ਸੀ ਆਪਦੇ ਆਪ 'ਚ, ਆਪਦੇ ਦੁੱਖਾਂ ਦਾ ਸਾਹਮਣਾ ਕਰਨ 'ਚ। ਸੋ ਇਸ ਕਰਕੇ ਕਿਸੇ ਨੂੰ ਮਾੜਾ ਕਹਿਣ ਦੀ ਲੋੜ ਨਹੀਂ। ਜਿਹੜੇ ਛੱਡ ਗਏ, ਜਿਹੜੇ ਰਿਸ਼ਤੇਦਾਰ ਨਹੀਂ ਨਾਲ ਖੜ੍ਹੇ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦਾ ਯੋਗਦਾਨ ਵਿੱਚ ਹੈਗਾ ਵਾ। ਠੀਕ ਆ, ਬਾਕੀ ਗੱਲਬਾਤ ਬਾਈ ਫਿਰ ਅਗਲੀ ਵੀਡੀਓ ਕਰਾਂਗੇ। ਬਾਈ ਜੇਕਰ ਵੀਡੀਓ ਚੰਗੀ ਲੱਗੀ ਤਾਂ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦਿਓ। Thank you, Sat Sri Akal.